ਤਾਂ ਇੱਕ ਗੱਲ ਦਾ ਜਵਾਬ ਦੇਣਾ ਸਾਨੂੰ, ਜ਼ਿੰਦਗੀ ਦੀ ਖੂਬਸੂਰਤੀ ਸਕੂਨ ਨਾਲ ਹੈ ਕਿ ਮੇਰਾ ਦਿਲ ਬੜਾ ਸਕੂਨ ਵਿੱਚ ਹੈ, ਮੈਂ ਬੜਾ ਖੁਸ਼ ਹਾਂ, ਇਹਦੇ ਵਿੱਚ ਹੈ, ਜਾਂ ਚੀਜ਼ਾਂ ਵਿੱਚ ਹੈ ਕਿ ਮੇਰੇ ਕੋਲ ਚੀਜ਼ ਤਾਂ ਹੈ, ਗੱਡੀ ਤਾਂ ਖੜੀ ਹੈ, ਸੋਨਾ ਤਾਂ ਪਿਆ ਹੈ, ਪਦਾਰਥ ਤਾਂ ਪਏ ਹੈ, ਪਰ ਅੰਦਰ ਸਕੂਨ, ਅੰਦਰ ਖੁਸ਼ੀ ਹੈ ਨਹੀਂ, ਅੰਦਰ ਮੇਰੇ ਸਕੂਨ ਹੈ ਨਹੀਂ, ਅੰਦਰ ਮੇਰੇ ਬੇਚੈਨੀ ਹੈ, ਅੰਦਰ ਮੇਰੇ ਇੱਕ ਦਰਦ ਹੈ, ਅੰਦਰ ਮੇਰੇ ਇੱਕ ਅਸ਼ਾਂਤੀ ਹੈ। ਹੁਣ ਮਹਾਤਮਾ ਬੁੱਧ ਦੀ ਜ਼ਿੰਦਗੀ ਪੜ੍ਹ ਕੇ ਦੇਖੀਏ ਤਾਂ ਮਹਾਤਮਾ ਬੁੱਧ ਆਪਣਾ ਰਾਜ ਛੱਡ ਕੇ ਚਲੇ ਗਏ। ਕਿਉਂ ਗਏ? ਕਿਉਂਕਿ ਮਹਾਤਮਾ ਬੁੱਧ ਕਹਿੰਦੇ ਸੀ, ਰਾਜ ਹੈ, ਨੌਕਰ ਹੈ, ਅੱਛਾ ਭੋਜਨ ਹੈ, ਅੱਛਾ ਕੱਪੜਾ ਹੈ, ਮਹਿਲ ਹੈ, ਧਨ ਦੌਲਤ ਸਭ ਕੁਝ ਹੈ, ਪਰ ਅੰਦਰ ਸਕੂਨ। ਇਸੇ ਸਕੂਨ ਦੀ ਤਲਾਸ਼ ਵਿੱਚ ਮਹਾਤਮਾ ਬੁੱਧ ਨੇ ਸਭ ਕੁਝ ਛੱਡ ਕੇ ਸੰਨਿਆਸ ਲੈ ਲਿਆ। ਇਹਦਾ ਮਤਲਬ ਇੱਥੋਂ ਪਤਾ ਲੱਗਦਾ ਹੈ ਕਿ ਮਹਿਲਾਂ ਨਾਲੋਂ, ਨੌਕਰ ਚਾਕਰਾਂ ਨਾਲੋਂ, ਧਨ ਦੌਲਤ ਪਦਾਰਥਾਂ ਨਾਲੋਂ ਅੰਦਰਲੇ ਸਕੂਨ ਦੀ ਅਹਿਮੀਅਤ, ਕੀਮਤ ਜ਼ਿਆਦਾ ਹੈ। ਮੰਨਦੇ ਹੋ ਕਿ ਨਹੀਂ ਇਹ ਚੀਜ਼ ਨੂੰ? ਹੁਣ ਬੰਦਾ ਕਹੇ, ਮੇਰੇ ਕੋਲ ਨਾ ਆਹ ਹੱਥ 'ਚ ਇੱਕ ਸੋਨੇ ਦਾ ਕੜਾ ਹੈ, ਗਲ 'ਚ ਸੋਨੇ ਦੀ ਮੋਟੀ ਚੈਨ ਹੈ, ਪਰ ਅੰਦਰੋਂ ਮੈਂ ਦੁਖੀ ਹਾਂ। ਤੇ ਜਿਹੜਾ ਅੰਦਰੋਂ ਦੁਖੀ ਹੋਏਗਾ, ਉਹ ਬੰਦਾ ਦਿਲ ਕੀ ਕਰੇਗਾ? ਮਰ ਜਾਵਾਂ ਕਿਤੇ ਜਾ ਕੇ। ਸਮਝਦੇ ਹੋ ਕਿ ਨਹੀਂ? ਮਰਨ ਨੂੰ ਦਿਲ ਕਰੇਗਾ ਕਿ ਨਹੀਂ? ਕਿ ਅੰਦਰੋਂ ਮੈਂ ਇੰਨਾ ਪਰੇਸ਼ਾਨ ਹਾਂ ਕਿ ਜੀਣ ਨੂੰ ਦਿਲ ਮੇਰਾ ਕਰਦਾ ਹੀ ਨਹੀਂ। ਇਹਦਾ ਮਤਲਬ ਉਹਨਾਂ ਸੋਨੇ ਨੇ ਕੀ ਕਰਨਾ ਹੈ, ਉਹ ਪਦਾਰਥਾਂ ਨੇ ਕੀ ਕਰਨਾ, ਜੇ ਅੰਦਰੋਂ ਹੀ ਮੈਂ ਦੁਖੀ ਹਾਂ? ਐਗਰੀ ਹੋ ਕਿ ਨਹੀਂ? ਤਾਂ ਜਿਹੜਾ ਬੰਦਾ ਅੰਦਰੋਂ ਖੁਸ਼ ਹੈ, ਹੁਣ ਬੇਸ਼ੱਕ ਉਹਦੇ ਹੱਥਾਂ 'ਚ ਕੋਈ ਸੋਨਾ ਚਾਂਦੀ ਨਹੀਂ ਹੈ, ਉਹਦੀਆਂ ਅੰਗੂਠੀਆਂ, ਯਾਨੀ ਹੱਥਾਂ 'ਚ ਕੋਈ ਅੰਗੂਠੀਆਂ ਨਹੀਂ ਹੈ, ਗਲੇ 'ਚ ਕੋਈ ਸੋਨਾ ਨਹੀਂ ਹੈ, ਜਾਂ ਉਹਦੇ ਕੋਲ ਸਾਜੋ ਸਮਾਨ ਵੀ ਬਹੁਤਾ ਨਹੀਂ ਹੈ, ਪਰ ਅੰਦਰੋਂ ਬੜਾ ਖੁਸ਼ ਹੈ ਉਹ। ਤਾਂ ਇਹੀ ਕਹਾਂਗੇ, ਜ਼ਿੰਦਗੀ ਇਹਦੀ ਅੱਛੀ ਹੈ। ਉਹ ਲੱਖ ਕਰੋੜਾਂ ਪਤੀਆਂ ਨਾਲੋਂ ਨਾ, ਜਿਹੜੇ ਕਰੋੜਾਂ ਪਤੀ ਦੁਖੀ ਹੈ, ਉਹਦੇ ਨਾਲੋਂ ਜ਼ਿੰਦਗੀ ਇਹਦੀ ਜ਼ਿਆਦਾ ਅੱਛੀ, ਕਿਉਂਕਿ ਇਹਦੇ ਜੀਵਨ 'ਚ ਖੁਸ਼ੀ ਹੈ, ਆਨੰਦ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਇਹਨੂੰ ਇਦਾਂ ਸਮਝ ਲਓ, 4 ਦਿਨ ਦੀ ਜ਼ਿੰਦਗੀ ਹੈ। 4 ਦਿਨ ਦੀ ਜ਼ਿੰਦਗੀ 'ਚ ਪੈਸਾ ਤਾਂ ਹੈ, ਪਰ ਉਹ ਖੁਸ਼ੀ ਨਹੀਂ ਹੈ, ਦੁੱਖ ਵਿੱਚ 4 ਦਿਨ ਗੁਜ਼ਰਦੇ ਹੈ, ਤਾਂ ਪੈਸੇ ਨੂੰ ਕੀ ਫਾਇਦਾ? ਤਾਂ ਜੇ 4 ਦਿਨ ਦੀ ਜ਼ਿੰਦਗੀ ਹੈ, ਪੈਸਾ ਨਹੀਂ ਹੈ, ਪਰ ਖੁਸ਼ੀ ਹੈ, ਆਨੰਦ ਹੈ, ਤਾਂ ਬੰਦਾ ਮਰਨ ਲੱਗੇ ਕਹਿ ਸਕਦਾ ਕਿ 4 ਦਿਨ ਸੀ, ਪਰ ਮੈਂ ਆਨੰਦ ਬੜਾ। ਕਿਉਂਕਿ ਜਰਾ ਸੋਚ ਕੇ ਦੇਖੋ, 4 ਦਿਨ ਧਨ ਦੌਲਤ ਵਾਲੇ ਨੇ ਵੀ ਸਭ ਕੁਝ ਛੱਡ ਕੇ, ਧਨ ਇੱਥੇ ਰਹਿ ਗਿਆ, ਸੋਨਾ ਚਾਂਦੀ ਇੱਥੇ ਰਹਿ ਗਿਆ, ਪਰ 4 ਦਿਨਾਂ ਬਾਅਦ ਮੌਤ ਆ ਗਈ। ਹੁਣ ਉਹਦੇ ਕੋਲ ਸੋਨਾ ਸੀ, ਪੈਸਾ ਸੀ, ਪਰ ਸਕੂਨ, ਸ਼ਾਂਤੀ, ਖੁਸ਼ੀ, ਔਰ ਮਰਨ ਲੱਗੇ ਤਾਂ ਸਭ ਕੁਝ ਰਹਿ ਗਿਆ। ਤਾਂ ਜਿਹਦੇ ਕੋਲ 4 ਦਿਨ ਖੁਸ਼ੀ ਦੇ ਸੀ, ਆਨੰਦ ਦੇ ਸੀ, ਉਹਨੇ 4 ਦਿਨ ਪੂਰਾ ਆਨੰਦ ਲਿਆ, ਪੂਰੀ ਖੁਸ਼ੀ ਲਈ, ਔਰ ਮਰਨ ਲੱਗੇ ਵੀ ਖੁਸ਼ੀ ਨਾਲ ਜਾ ਰਿਹਾ ਹੈ, ਕਿਉਂਕਿ ਜੋ ਮੈਨੂੰ ਮੌਕਾ ਮਿਲਿਆ ਸੀ, ਉਹ ਮੌਕੇ ਦਾ ਪੂਰਾ। ਤਾਂ ਅਸੀਂ ਕਹਾਂਗੇ ਕਿਹਦਾ ਜੀਵਨ ਸਫਲ ਹੈ? ਸੋਚ ਕੇ ਦੇਖੋ, ਜਿਹਦੇ ਕੋਲ ਪੈਸਾ ਪਦਾਰਥ ਜ਼ਿਆਦਾ ਹੈ ਜਾਂ ਜਿਹਦੇ ਕੋਲ ਸਕੂਨ ਖੁਸ਼ੀ ਜ਼ਿਆਦਾ ਹੈ? ਜਵਾਬ ਦੇਣਾ। ਜਿੱਦਾਂ ਅਸੀਂ ਇੱਕ ਸਵਾਲ ਅੱਗੇ ਪੁੱਛਿਆ ਸੀ ਕਿ ਸੁਖੀ ਕੌਣ, सोने की चैन वाला या चैन से सोने वाला?
ਇੱਕ ਹੁੰਦਾ ਕਿ ਸੋਨੇ ਦੀ ਚੈਨ ਪਰ ਨੀਂਦ ਹੈ ਨਹੀਂ, ਆ ਚਾਰ ਗੋਲੀਆਂ ਖਾ ਲਈਆਂ, ਰੱਬਾ ਨੀਂਦ ਫਿਰ ਨਹੀਂ ਆਂਦੀ। ਪੰਜ ਗੋਲੀਆਂ ਖਾ ਲਈਆਂ ਨੀਂਦ ਦੀਆਂ, ਨੀਂਦ, ਟੈਨਸ਼ਨ ਬੜੀ, ਚਿੰਤਾ ਬੜੀ, ਪਰ ਗਲ 'ਚ ਸੋਨੇ ਦੀ ਚੈਨ। ਉਹ ਤੇਰੀ ਕਾਹਦੀ ਹੈ ਸੋਨੇ ਦੀ ਚੈਨ ਦੀ ਜ਼ਿੰਦਗੀ? ਤਾਂ ਹੀ ਤਾਂ ਕਹਿੰਦੇ ਕਿ ਸਾਈਕਲ ਹੋ ਜਾਂ ਜ਼ਿੰਦਗੀ, चलती अच्छी तब ही है जब इसमें चैन हो। ਸਮਝਦੇ ਹੋ ਕਿ ਨਹੀਂ? ਸਾਈਕਲ ਹੋ, ਸਾਈਕਲ ਹੁੰਦੀ ਹੈ ਨਾ, ਅਗਰ ਉਹ 'ਚ ਚੈਨ ਨਾ ਹੋਵੇ, ਚੈਨ ਜਿਹੜੀ ਉਹਨੂੰ ਘੁਮਾਉਂਦੀ ਹੈ, ਚੈਨ ਹੀ ਕਹਿੰਦੇ ਨਾ ਉਹਨੂੰ, ਅਗਰ ਉਹ ਨਾ ਹੋਵੇ ਤਾਂ ਫਿਰ ਚਲੇਗੀ ਸਾਈਕਲ? ਤਾਂ ਜ਼ਿੰਦਗੀ ਵਿੱਚ ਵੀ ਚੈਨ ਨਾ ਹੋਵੇ ਤਾਂ ਫਿਰ ਜ਼ਿੰਦਗੀ ਚਲੇਗੀ? ਇਹ ਲਈ ਕਹਿੰਦੇ ਸਾਈਕਲ ਹੋ ਜਾਂ ज़िंदगी, अच्छी तब ही चलती है जब इसमें। ਹੁਣ ਤੁਹਾਡੇ 'ਚ ਹੈ ਕਿ ਨਹੀਂ? ਨਹੀਂ ਤਾਂ ਚੜ੍ਹਾ ਲਈਏ ਫਿਰ, ਕਈ ਵਾਰ ਚੈਨ ਉਤਰ ਜਾਂਦੀ ਹੈ, ਇਹਨੂੰ ਚੜ੍ਹਾਉਣਾ ਪੈਂਦਾ ਫਿਰ ਨਾ, ਚੜ੍ਹਾ ਲਓ ਫਿਰ, ਕਿਉਂਕਿ ਚੜ੍ਹਾਉਣ ਦਾ ਕੰਮ ਹੀ ਅਸੀਂ ਕਰ ਰਹੇ ਹਾਂ ਤਾਂ ਕਿ ਤੁਹਾਡੇ ਜੀਵਨ 'ਚ ਚੈਨ ਸਦਾ ਬਣੀ ਰਵੇ। ਇਸ ਲਈ चीज़ों के लिए, चीज़ें बेशक खो जाएं, ਤੁਹਾਡੀ ਕੋਈ ਚੀਜ਼ ਖੋ ਗਈ, ਕੋਈ ਪਰਵਾਹ ਨਹੀਂ। चीज़ें बेशक खो जाएं, लेकिन उन चीज़ों के लिए अपने दिल के सुकून को खोने मत देना। चीज़ें बेशक खो जाएं, मगर उन चीज़ों के लिए अपने दिल के सुकून को मत खोने देना, क्योंकि जिंदगी चीज़ों से नहीं, दिल के सुकून से खूबसूरत बनती है। ਜ਼ਿੰਦਗੀ ਖੂਬਸੂਰਤ ਉਹਦੀ ਹੈ ਜਦ ਦਿਲ, ਆਹਾ, ਮੈਂ ਬਹੁਤ ਖੁਸ਼ ਹਾਂ, ਮੇਰੇ ਜੀਵਨ 'ਚ ਆਨੰਦ ਹੀ ਆਨੰਦ ਹੈ, ਆਹ ਜ਼ਿੰਦਗੀ ਖੂਬਸੂਰਤ ਹੈ। ਹਾਏ, ਪਦਾਰਥ ਤਾਂ ਹੈ, ਚੀਜ਼ਾਂ ਤਾਂ ਹੈ, ਪਰ ਖੁਸ਼ੀ ਨਹੀਂ ਹੈ, ਤੇ ਅਸੀਂ ਕਹਾਂਗੇ ਇਹ ਜ਼ਿੰਦਗੀ ਅਧੂਰੀ ਹੈ, ਇਹ ਜੀਵਨ ਬੇਅਰਥ ਹੈ। ਕਿਉਂਕਿ ਜਿਨ੍ਹਾਂ ਪਦਾਰਥਾਂ ਦੀ ਗੱਲ ਕਰ ਰਹੇ ਹਾਂ ਹੈ, ਹੁਣ ਮੌਤ ਆ ਜਾਵੇ ਤਾਂ ਇੱਥੇ ਫਿਰ ਵੀ ਪਏ ਰਹਿ ਜਾਣੇ ਹੈ। ਪਰ ਸਕੂਨ ਸਾਡੇ ਅੰਦਰ ਦੀ ਗੱਲ ਹੈ। ਸਕੂਨ ਹੋਏਗਾ ਤਾਂ ਚੈਨ ਦੀ ਨੀਂਦ ਲਵਾਂਗੇ, ਚੈਨ ਦਾ ਜੀਵਨ ਜੀਵਾਂਗੇ। ਔਰ ਫਿਰ ਜਦੋਂ ਦੁਨੀਆ ਤੋਂ ਜਾਵਾਂਗੇ ਤਾਂ ਕਹਿ ਸਕਦੇ ਹਾਂ ਕਿ ਮੈਂ ਆਪਣੀ ਜ਼ਿੰਦਗੀ ਆਨੰਦ ਨਾਲ ਜੀ ਕੇ ਸਫਲ ਬਣਾ ਕੇ ਜਾ ਰਿਹਾ। ਪਰ ਅੱਜ ਬੰਦਾ ਕੀ ਕਰਦਾ, ਚੈਨ ਅੰਦਰ ਹੈ, ਪਰ ਚੀਜ਼ਾਂ ਦੇ ਪਿੱਛੇ ਬੰਦਾ ਆਪਣੇ ਜੀਵਨ ਦੇ ਸਕੂਨ ਨੂੰ ਹੀ। ਅੱਜ ਇਹ ਵੀ ਵਾਅਦਾ ਕਰਨਾ ਸਾਡੇ ਨਾਲ। ਹੁਣ ਫਰਜ਼ ਕਰੋ ਗਲਾਸ ਹੈ, ਟੁੱਟ ਜਾਵੇ ਤਾਂ ਬੰਦਾ ਆਪਣੇ ਚੈਨ, ਹਾਏ ਗਲਾਸ ਟੁੱਟ ਗਿਆ, ਐਵੇਂ ਗੁੱਸਾ, ਚਿੰਤਾ, ਟੈਨਸ਼ਨ ਲੈ ਲੈਂਦਾ। ਉਹ ਟੁੱਟ ਗਿਆ ਤਾਂ ਖਤਮ। ਹੁਣ ਗਲਾਸ ਨੂੰ ਤਾਂ ਬਚਾ ਨਹੀਂ ਸਕਿਆ, ਆਪਣੇ ਚੈਨ ਨੂੰ ਤਾਂ, ਆਪਣੇ ਦਿਲ ਦੇ ਸਕੂਨ ਨੂੰ ਤਾਂ ਬਚਾ ਹੀ। ਹੁਣ ਚੀਜ਼ ਦਾ ਨੁਕਸਾਨ ਹੋ ਗਿਆ, ਪਤਾ ਕਿ ਹੋ ਗਿਆ, ਇਹਨੂੰ ਮੈਂ ਸਹੀ। ਹੁਣ ਜਿਹੜੀ ਚੀਜ਼ ਹੋ ਗਈ, ਟੁੱਟ ਗਈ, ਖਤਮ ਹੋ ਗਈ, ਕਿਤੇ ਚੋਰੀ ਹੋ ਗਈ, ਚਲੀ ਗਈ, ਉਹ ਤਾਂ ਮੇਰੇ ਹੱਥ 'ਚ ਨਹੀਂ ਕਿ ਉਹਨੂੰ ਲਿਆ ਸਕਾਂ। ਪਰ ਜਿਹੜੀ ਚੀਜ਼ ਮੇਰੇ ਹੱਥ 'ਚ ਹੈ ਕਿ ਮੈਂ ਸ਼ਾਂਤ ਰਵਾਂ, ਮੈਂ ਆਪਣੇ ਆਪ ਨੂੰ ਸਕੂਨ 'ਚ ਰੱਖਾਂ, ਕਮ ਸੇ ਕਮ ਜੋ ਮੈਂ ਕਰ ਸਕਦਾ ਉਹ ਤਾਂ ਕਰਨ ਦੀ ਕੋਸ਼ਿਸ਼।
ਕਹਿ ਦਿਓ, ਕਿਉਂਕਿ ਜੋ ਵਿਗੜ ਗਿਆ, ਹੁਣ ਕਹਿੰਦੇ ਨਾ ਭਾਂਡੇ 'ਚੋਂ ਦੁੱਧ ਡੁੱਲ ਗਿਆ, ਹੁਣ ਉਹ ਤਾਂ ਦੁਬਾਰਾ ਪਾਇਆ, ਪਰ ਮੈਂ ਆਪਣੇ ਅੰਦਰੋਂ ਖੁਸ਼ੀ ਨੂੰ ਡੁੱਲਣ ਨਾ ਦੇਵਾਂ, ਆਪਣੇ ਚੈਨ ਸਕੂਨ ਨੂੰ ਡੁੱਲਣ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਾਂ ਕਿ ਭਾਈ ਚੀਜ਼ ਦਾ ਕੋਈ ਗੱਲ ਨਹੀਂ, ਕਿਉਂਕਿ ਜ਼ਿੰਦਗੀ ਚੀਜ਼ਾਂ ਨਾਲ ਨਹੀਂ, ਜ਼ਿੰਦਗੀ ਸਕੂਨ ਨਾਲ ਖੂਬਸੂਰਤ ਹੈ। ਇਸ ਲਈ ਮੈਂ ਸਕੂਨ ਨਹੀਂ ਜਾਣ ਦੇਣਾ। ਚੀਜ਼ ਬੇਸ਼ੱਕ ਚਲੀ ਗਈ ਹੈ, ਪਰ ਸਕੂਨ ਨੂੰ ਮੈਂ, ਇਹ ਪੁਆਇੰਟ ਯਾਦ ਰੱਖੋਗੇ ਕਿ ਨਹੀਂ? ਇਸ ਲਈ ਹੁਣ ਇਹ ਗੱਲ ਇਦਾਂ ਯਾਦ ਰੱਖਣੀ ਕਿ ਜੀਵਨ 'ਚ ਕਦੀ ਕੋਈ ਨੁਕਸਾਨ ਹੋ ਜਾਵੇ, ਜੀਵਨ 'ਚ ਕਦੀ ਕੋਈ ਪੈਸਾ, ਬੰਦਾ ਕਹਿੰਦਾ ਇੰਨੇ ਹਜ਼ਾਰ ਚਲਾ ਗਿਆ, ਆਹ ਚੀਜ਼ ਮੇਰੀ ਗੁੰਮ ਹੋ ਗਈ ਜਾਂ ਚੀਜ਼ ਚਲੀ ਗਈ, ਤੇ ਸੋਚੋ ਉਹ ਜ਼ਿੰਦਗੀ ਚੀਜ਼ਾਂ ਨਾਲ ਖੂਬਸੂਰਤ ਨਹੀਂ ਹੈ। ਜ਼ਿੰਦਗੀ ਖੂਬਸੂਰਤ ਇਸ ਲਈ ਕਿ ਮੈਂ ਕਿੰਨਾ ਖੁਸ਼ ਹਾਂ, ਮੈਂ ਅੰਦਰ ਕਿੰਨੇ ਸਕੂਨ 'ਚ ਹਾਂ। ਔਰ ਫਿਰ ਕਹਾਂਗੇ ਕਿ ਸਕੂਨ ਲਈ ਤਾਂ ਇੰਨਾ ਹੀ ਕਾਫੀ ਹੈ ਕਿ ਮੇਰਾ ਮਾਲਿਕ ਮੇਰੇ, ਤਾਂ ਬਸ ਜੇ ਮਾਲਿਕ ਮੇਰੇ ਨਾਲ ਹੈ, ਅੱਜ ਇੱਕ ਚੀਜ਼ ਗਈ ਹੈ, ਕੱਲ੍ਹ ਨੂੰ 10 ਚੀਜ਼ਾਂ ਆ ਵੀ ਜਾਣਗੀਆਂ, ਫਿਕਰ ਕਾਹਦੀ? ਹੁਣ ਇੱਕ ਚੀਜ਼ ਪਿੱਛੇ ਮੈਂ ਆਪਣੇ ਦਿਲ ਦੇ ਸਕੂਨ ਨੂੰ, ਚੈਨ ਨੂੰ ਖਰਾਬ ਕਿਉਂ ਕਰਾਂ? ਦਾਤਾ ਯਾਨੀ ਮੇਰਾ ਮਾਲਿਕ ਮੇਰੇ, ਜਦ ਦਾਤਾ ਦੇਣ ਵਾਲਾ ਮੇਰੇ ਨਾਲ ਹੈ ਤਾਂ ਮੈਂ ਕਾਹਨੂੰ ਫਿਕਰ ਕਰਾਂ? ਇਸ ਲਈ ਜ਼ਿੰਦਗੀ 'ਚ ਇੱਦਾਂ ਦੇ ਖਿਲਾੜੀ ਬਣੋ। ਪਤਾ ਕਿੱਦਾਂ ਦੇ ਬਣਨਾ ਹੈ? मैं एक ऐसा खिलाड़ी हूं, मैं एक ऐसा खिलाड़ी हूं जो किस्मत और मुश्किल को देता मात है। ਮਾਤ ਦਾ ਮਤਲਬ ਸਮਝਦੇ ਹੋ ਨਾ? ਮਾਤ ਦੇਤੀ ਯਾਨੀ ਹਰਾ ਦਿੱਤਾ ਉਹਨਾਂ ਨੂੰ। मैं एक ऐसा खिलाड़ी हूं जो किस्मत और मुश्किल को देता मात है। हर रोज मैं जीतने का ढंग सीख रहा हूं, क्योंकि सिखाने वाला कोच मेरा मालिक जो मेरे साथ है। ਇਸ ਲਈ ਇਹ ਸੋਚੋ, ਹਰ ਦਿਨ ਮੈਂ ਜਿੱਤਣ ਦਾ ਢੰਗ ਸਿੱਖ ਰਿਹਾ ਹਾਂ। ਜਿੱਦਾਂ ਇੱਕ ਖਿਲਾੜੀ ਕਹਿੰਦਾ ਨਾ, ਹਰ ਰੋਜ਼ ਮੈਂ ਸਿੱਖ ਰਿਹਾ। ਕਿਉਂ ਸਿੱਖ ਰਿਹਾ? ਕਿਉਂਕਿ ਕੋਚ, ਕੋਚ ਮਤਲਬ ਹੁੰਦਾ ਜੋ ਸਿਖਾਉਂਦਾ ਹੈ ਸਾਨੂੰ, ਜਿਹੜਾ ਸਾਨੂੰ ਦੱਸਦਾ ਹੈ ਕਿ ਅਗਰ ਇਸ ਨੂੰ ਹਿਲਾਣਾ ਹੈ ਤਾਂ ਆਹ ਕਲਾ ਸਿੱਖ, ਆਹ ਪੈਂਤਰਾ ਅਪਣਾ, ਆਹ ਢੰਗ ਨਾਲ ਚੱਲ, ਆਹ ਢੰਗ ਨਾਲ ਖੇਲ। ਸਮਝਦੇ ਹੋ ਕਿ ਨਹੀਂ? ਇਸ ਲਈ मैं जीतने का हर ढंग सीख रहा हूं, क्योंकि सिखाने वाला कोच मेरा मालिक जो मेरे। ਤਾਂ ਵਿਸ਼ਵਾਸ ਹੈ ਕਿ ਨਹੀਂ? ਫਿਰ ਜਿੱਤਣ ਦਾ ਹਰ ਢੰਗ ਤੁਸੀਂ ਵੀ ਸਿੱਖਣਾ, ਕਿਉਂਕਿ ਸਿਖਾਉਣ ਵਾਲਾ ਕੋਚ ਤੁਹਾਡੇ ਨਾਲ ਹੈ। ਸਮਝਦੇ ਹੋ ਕਿ ਨਹੀਂ? ਔਰ ਇੱਕ ਗੱਲ ਯਾਦ ਰੱਖੋ, ਜਦੋਂ ਕੋਚ ਐਸਾ ਹੋਵੇ ਤਾਂ ਤੁਹਾਡੀ ਹਾਰ ਕਦੀ। ਤਾਂ ਤਿਆਰ ਹੋ ਨਾ ਜਿੱਤਣ ਨੂੰ? ਅੱਜ ਤੋਂ ਫਿਰ ਕੋਈ ਕਿਸਮਤ ਦੀ ਗੱਲ ਕਰੇ, ਉਹ ਲੈ, ਅਸੀਂ ਇਦਾਂ ਦੇ ਖਿਲਾੜੀ ਜਿਹੜੇ ਕਿਸਮਤ ਨੂੰ ਵੀ ਮਾਤ ਦੇਣ ਵਾਲੇ ਆ। ਜਿਹੜੀ ਚੀਜ਼ ਕਿਸਮਤ 'ਚ ਨਾ ਹੋਵੇ, ਅਸੀਂ ਉਹ ਵੀ ਹਾਸਿਲ ਕਰ ਸਕਦੇ ਹਾਂ, ਕਿਉਂਕਿ ਸਾਡਾ ਕੋਚ ਹੀ ਇਦਾਂ ਦਾ ਹੈ। ਉਹ ਸਾਨੂੰ ਢੰਗ ਹੀ ਉਹ ਸਿਖਾਉਂਦਾ ਕਿ ਕਿਸਮਤ ਨੂੰ ਵੀ ਕਿੱਦਾਂ ਮੋੜਿਆ ਜਾਵੇ, ਤਕਦੀਰ ਨੂੰ ਵੀ ਕਿੱਦਾਂ ਬਦਲਿਆ ਜਾਵੇ। ਉਹ ਹਰ ਪੈਂਤਰਾ ਸਾਨੂੰ ਕਹਿ ਦਿਓ, ਸਿਖਾ ਰਿਹਾ ਹੈ। ਇਸ ਲਈ मैं एक ऐसा खिलाड़ी हूं। ਤੁਹਾਡੇ ਜੀਵਨ 'ਚ ਕੋਈ ਮੁਸ਼ਕਿਲ ਆਵੇ, ਉਹ ਅਸੀਂ ਇਦਾਂ ਦੇ ਖਿਲਾੜੀ ਜਿਹੜੇ ਹਰ ਮੁਸ਼ਕਿਲ ਨੂੰ ਹਰਾਣਾ ਜਾਣਦੇ ਹਾਂ ਅਸੀਂ ਹਰ ਮੁਸ਼ਕਿਲ ਨੂੰ, ਕਿਉਂਕਿ ਜਿਹੜੇ ਕਾਮਿਲ ਕੋਚ, ਯਾਨੀ ਅੱਛੇ ਕੋਚ ਦੇ ਅੱਛੇ ਖਿਲਾੜੀ ਹੁੰਦੇ ਆ ਨਾ, ਉਹ ਕਿਸੇ ਤੋਂ ਡਰਦੇ ਨਹੀਂ ਆ, ਬਲਕਿ ਤਿਆਰੀ ਕਰਦੇ ਆ। ਸਮਝਦੇ ਹੋ ਕਿ ਨਹੀਂ? ਇੱਕ ਹੁੰਦਾ ਡਰਨਾ, ਇੱਕ ਹੁੰਦਾ ਤਿਆਰੀ ਕਰਨਾ। ਡਰਨ ਵਾਲਾ ਕਦੀ ਕਾਮਯਾਬ ਨਹੀਂ ਹੁੰਦਾ, ਤਿਆਰੀ ਕਰਨ ਵਾਲਾ ਕਾਮਯਾਬ। ਹੁਣ ਸਮਝ ਲਓ, ਇੱਕ ਬੰਦਾ ਕਹਿੰਦਾ ਮੁਸੀਬਤ ਆ ਗਈ, ਮੈਂ ਡਰ ਗਿਆ। ਹੁਣ ਜਿਹੜਾ ਡਰ ਕੇ ਬਹਿ ਹੀ ਗਿਆ, ਉਹਨੇ ਮੁਸੀਬਤ ਤੋਂ ਪਾਰ ਕੀ ਜਾਣਾ? ਔਰ ਦੂਜਾ ਬੰਦਾ ਕਹਿੰਦਾ ਮੁਸੀਬਤ ਆ ਗਈ ਹੈ, ਕੋਈ ਫਰਕ ਨਹੀਂ, ਮੇਰਾ ਕੋਚ ਬੈਠਾ ਮੈਨੂੰ ਤਿਆਰ ਕਰਨ ਵਾਲਾ ਕਿ ਮੁਸੀਬਤ ਚੋਂ ਲੰਘਣਾ, ਇਹ ਮੁਸੀਬਤ ਨੂੰ ਹਰਾਣਾ, ਕਹਿ ਦਿਓ, ਕਿੱਦਾਂ ਹੈ? ਜਿੱਦਾਂ ਅਰਜੁਨ ਦੇ ਮੂਹਰੇ ਜਦੋਂ ਕਰਨ ਆਇਆ ਸੀ ਜਾਂ ਅਰਜੁਨ ਦੇ ਮੂਹਰੇ ਭੀਸ਼ਮ ਪਿਤਾਮਾ ਆਏ ਸੀ, ਅਰਜੁਨ ਉਹਨਾਂ ਸਾਹਮਣੇ ਬੜਾ ਛੋਟਾ ਸੀ, ਭੀਸ਼ਮ ਪਿਤਾਮਾ ਬਹੁਤ ਬੜਾ ਯੋਧੇ ਸੀ। ਯਾਨੀ ਅਗਰ ਉੱਦਾਂ ਦੇਖਿਆ ਜਾਵੇ ਨਾ, ਆਯੂ ਨੂੰ ਲੈ ਕੇ, ਗਿਆਨ ਨੂੰ ਲੈ ਕੇ, ਨੌਲੇਜ ਨੂੰ ਲੈ ਕੇ, ਤਾਂ ਅਰਜੁਨ ਸਮਝ ਲਓ ਕਿ ਜੇ ਭੀਸ਼ਮ 100 ਸੀ ਤਾਂ ਅਰਜੁਨ ਉਹਨਾਂ ਸਾਹਮਣੇ 25, 25% ਸੀ। ਭੀਸ਼ਮ ਪਿਤਾਮਾ 75% ਜ਼ਿਆਦਾ ਹੀ ਤਕੜੇ ਸੀ ਅਰਜੁਨ ਤੋਂ, ਕਿਉਂਕਿ ਜਿੱਦਾਂ ਦੱਸਿਆ ਸੀ ਕਿ ਉਹਨਾਂ ਨੂੰ ਇੱਛਾ ਮ੍ਰਿਤਿੂ ਦਾ ਵਰ ਵੀ ਸੀ ਕਿ ਆਪਣੀ ਇੱਛਾ ਤੋਂ ਬਿਨਾਂ ਮਰ ਵੀ ਨਹੀਂ ਸਕਦੇ ਸੀ। ਤਾਂ ਅਰਜੁਨ ਮਾਰ ਲੈਂਦਾ ਤੀਰ, ਮੈਂ ਨਹੀਂ ਮਰਦਾ, ਵਰਦਾਨ ਹੈ ਮੈਨੂੰ। ਤਾਂ ਅਰਜੁਨ ਨੇ ਕੀ ਕਰ ਲੈਣਾ ਸੀ? ਹੁਣ ਅਰਜੁਨ ਦੇ ਮੂਹਰੇ ਭੀਸ਼ਮ ਪਿਤਾਮਾ, ਔਰ ਕਰਨ ਵੀ ਕਹਿੰਦੇ ਅਰਜੁਨ ਨਾਲੋਂ ਅੱਛਾ ਯੋਧਾ ਸੀ। ਪਰ ਹੁਣ ਜਰਾ ਗੌਰ ਕਰੋ ਕਿ ਜਿੱਥੇ 100% ਭੀਸ਼ਮ ਪਿਤਾਮਾ ਸ਼ਕਤੀਸ਼ਾਲੀ, ਤਾਂ ਅਰਜੁਨ ਉਹਨਾਂ ਸਾਹਮਣੇ 25, ਚੌਥਾ ਹਿੱਸਾ। ਪਰ ਫਿਰ ਵੀ ਜਿੱਤ ਹੋਈ ਅਰਜੁਨ ਦੀ। ਕਿਉਂ? ਕਿਉਂਕਿ ਪੈਂਤਰੇ ਸਿਖਾਉਣ ਵਾਲਾ, ਉਹ ਮੁਸੀਬਤ ਦੇ ਵਿੱਚੋਂ ਕਿੱਦਾਂ ਗੁਜ਼ਰਿਆ ਜਾਵੇ, ਮੁਸੀਬਤ ਨੂੰ ਕਿੱਦਾਂ ਹਰਾਇਆ ਜਾਵੇ, ਉਹ ਨੁਕਤਾ ਦੇਣ ਵਾਲਾ ਗੁਰੂ ਯਾਨੀ ਸ਼੍ਰੀ ਕ੍ਰਿਸ਼ਨ ਜੀ ਉਹਦੇ ਨਾਲ ਸੀ। ਇਹਨੂੰ ਹੀ ਕਿਹਾ ਜਾਂਦਾ ਹੈ ਕਿ ਜਿਹੜਾ ਸਮਝਦਾਰ ਹੁੰਦਾ ਨਾ, ਉਹ ਮੁਸੀਬਤ ਤੋਂ ਡਰਦਾ ਨਹੀਂ ਕਿ ਮੇਰੇ ਸਾਹਮਣੇ ਯੋਧਾ ਕਿੱਡਾ ਬੜਾ ਹੈ। ਉਹ ਇਹ ਪਰਵਾਹ ਨਹੀਂ ਕਰਦਾ, ਬਲਕਿ ਉਹ ਇਹ ਦੇਖਦਾ ਕਿ ਮੇਰਾ ਕੋਚ ਮੈਨੂੰ ਨੁਕਤਾ ਦੇਣ ਵਾਲਾ। ਸਮਝਦੇ ਹੋ ਕਿ ਨਹੀਂ? ਕਿਉਂਕਿ ਜਿੱਦਾਂ ਅਸੀਂ ਕਈ ਵਾਰ ਕਹਿੰਦਾ ਗੱਲ ਇੱਕ ਨੁਕਤੇ ਤੇ, ਨੁਕਤਾ ਕਿਹਨੂੰ ਕਿਹਾ ਜਾਂਦਾ? ਇੱਕ ਬਿੰਦੀ ਨੂੰ। ਔਰ ਅਸੀਂ ਫਿਰ ਕਵਾਂਗੇ, ਇੱਕ ਬਿੰਦੀ ਕਈ ਵਾਰ ਪੂਰੀ ਜ਼ਿੰਦਗੀ ਨੂੰ ਬਦਲ, ਸਮਝਦੇ ਹੋ ਕਿ ਨਹੀਂ? ਇੱਕ ਐਡ ਆਂਦੀ ਹੈ, "दाने दाने में है केसर का दम।" ਸੁਣੀ ਹੈ? ਕਾਹਦੀ ਹੈ ਉਹ? ਸਮਝਦੇ ਹੋ ਕਿ ਨਹੀਂ? ਬਿਮਲ ਪਾਨ ਮਸਾਲਾ, "दाने दाने में है", ਕਹਿ ਦਿਓ। ਹੁਣ ਕੇਸਰ ਦੇ ਉੱਪਰ ਨਾ ਇੱਕ ਬਿੰਦੀ ਲਾ ਦਿਓ, ਜਿਹੜਾ ਲਾਮ ਆ ਕੇ ਬਿੰਦੀ ਲਾ ਦਿਓ, ਕੀ ਬਣਦਾ? "दाने दाने में कैंसर का दम।"
ਕੈਂਸਰ ਕਾ ਦਮ। ਵਾਕਈ ਉਹ ਕੇਸਰ ਤੋਂ ਕੈਂਸਰ ਹੋ ਗਿਆ, ਕਿਉਂਕਿ ਮਸਾਲਾ ਖਾਣ ਵਾਲੇ ਵੀ ਕੈਂਸਰ ਤਾਂ ਹੋਣਾ ਹੀ ਹੋਣਾ ਹੈ ਉਹਨਾਂ ਨੂੰ। ਸੋ ਇੱਕ ਬਿੰਦੀ ਦੇ ਨਾਲ ਹੀ ਅਸਰ ਸਾਰਾ, ਕਹਿ ਦਿਓ, ਬਦਲ ਗਿਆ ਕਿ ਨਹੀਂ? ਇਦਾਂ ਹੀ ਦੇਖ ਲਓ, ਕੇਸਰ ਸੀ, ਕੇਸਰ ਇੱਕ ਸ਼ਕਤੀਸ਼ਾਲੀ ਚੀਜ਼ ਹੈ। ਦੁੱਧ ਵਿੱਚ ਕੇਸਰ ਪਾ ਕੇ ਪੀਓ, ਹੈਲਥ ਵਾਸਤੇ ਅੱਛਾ ਹੈ। ਪਰ ਹੁਣ ਮਸਾਲੇ ਖਾਓ, ਪਾਨ ਮਸਾਲੇ ਜਾਂ ਮਲ ਮਲ ਕੇ ਜਿਹੜੇ ਖਾਂਦੇ ਆ, ਚੂਨਾ ਲਾ ਕੇ, ਤਮਾਕੂ ਲਾ ਕੇ, ਹੁਣ ਇਹ ਤਾਂ ਕੈਂਸਰ ਵਾਲਾ ਹੀ ਹੈ ਨਾ, ਉਹਦੇ ਬਿੰਦੀ ਲਾ ਦਿਓ, ਕੈਂਸਰ ਬਣ ਗਿਆ। ਸੋ ਉਹੀ ਚੀਜ਼ ਗਿਰਾਣ ਵਾਲੀ ਬਣ ਜਾਂਦੀ ਹੈ। ਸਮਝਣਾ ਜ਼ਰਾ ਸਾਰਿਆਂ ਨੇ। ਸੋ ਇਸੇ ਤਰ੍ਹਾਂ ਦੱਸਣਾ ਕੀ ਚਾਹੁੰਦੇ ਆ ਕਿ ਇੱਕ ਨੁਕਤੇ, ਬੁੱਲੇ ਸ਼ਾਹ ਕਹਿੰਦੇ ਗੱਲ ਇੱਕ ਨੁਕਤੇ ਵਿੱਚ, ਜਦੋਂ ਨੁਕਤਾ ਸਹੀ ਜਗ੍ਹਾ ਲੱਗ ਜਾਵੇ ਤਾਂ ਇਨਸਾਨ ਦਾ ਜੀਵਨ ਕੁਝ ਹੋਰ ਹੋ ਜਾਂਦਾ, ਜਦੋਂ ਨੁਕਤਾ ਗਲਤ ਜਗ੍ਹਾ ਲੱਗ ਜਾਵੇ ਤਾਂ ਇਨਸਾਨ ਦੀ ਜ਼ਿੰਦਗੀ ਬਰਬਾਦ। ਹੁਣ ਤੁਸੀਂ ਨੁਕਤਾ ਸਹੀ ਜਗ੍ਹਾ ਕਦੋਂ ਲਾਣਾ ਪਤਾ? ਜਦੋਂ ਦਿਲ ਉਸ ਮਾਲਕ ਨਾਲ ਲੱਗ ਗਿਆ ਤਾਂ ਨੁਕਤਾ ਆਪੇ ਹੀ ਸਹੀ ਜਗ੍ਹਾ ਲੱਗ ਗਿਆ ਤੁਹਾਡਾ। ਤਾਂ ਜਦੋਂ ਦਿਲ ਹੀ ਇਨਸਾਨ ਦਾ ਡਰ, ਚਿੰਤਾ, ਪਰੇਸ਼ਾਨੀਆਂ ਨਾਲ ਭਰਿਆ ਹੋਵੇ, ਦੁਨੀਆ ਵਾਲੇ ਪਾਸੇ ਤੁਰਿਆ ਹੋਵੇ, ਤਾਂ ਫਿਰ ਇਹਦਾ ਮਤਲਬ ਅਸੀਂ ਉਹ ਕੇਸਰ ਨੂੰ ਕੈਂਸਰ ਬਣਾ ਦਿੱਤਾ, ਜਿਹਨੇ ਸਾਡੀ ਜ਼ਿੰਦਗੀ ਨੂੰ ਹੀ ਬਰਬਾਦ ਕਰ ਦੇਣਾ ਹੈ, ਸਾਡੇ ਜੀਵਨ ਨੂੰ ਹੀ ਖਤਮ ਕਰ ਦੇਣਾ ਹੈ। ਇਸ ਲਈ ਸਮਝਣਾ ਸਾਰਿਆਂ ਨੇ ਕਿ ਆਪਣੇ ਅੰਦਰ ਹਿੰਮਤ ਲਿਆਣੀ ਹੈ, ਕਿਉਂਕਿ ਜਿੱਦਾਂ ਦੱਸਿਆ, ਮੁਸੀਬਤ ਤੋਂ ਡਰਨਾ ਨਹੀਂ ਹੈ, ਬਲਕਿ ਯਾਦ ਰੱਖਣਾ ਕਿ ਜਿਤਾਉਣ ਵਾਲਾ ਕੋਚ ਸਾਡੇ, ਅਸੀਂ ਡਰਨਾ ਨਹੀਂ ਹੈ, ਅਸੀਂ ਮੁਸੀਬਤ ਚੋਂ ਕਿੱਦਾਂ ਗੁਜ਼ਰਨਾ ਹੈ ਉਹ ਗੁਰੂ ਕੋਲੋਂ ਕਲਾ, ਕਿਉਂਕਿ ਸਿੱਖਣ ਵਾਲਾ ਪਾਰ ਤਾਂ ਡਰਨ ਵਾਲਾ ਤਾਂ ਖਤਮ ਹੀ ਹੋ ਗਿਆ। ਇਹਨੂੰ ਇਦਾਂ ਕਹਿ ਲਓ ਕਿ ਡਰ ਦਿੰਦਾ ਹੈ ਇਨਸਾਨ ਨੂੰ ਮਾਰ, ਤਾਂ ਸਿੱਖਣ ਵਾਲਾ ਹੋ ਜਾਂਦਾ ਹੈ ਡਰ ਤੋਂ, ਹਰ ਮੁਸ਼ਕਿਲ ਤੋਂ। ਤਾਂ ਬਸ ਹੁਣ ਆਪਣੇ ਆਪ ਨੂੰ ਉਹੀ ਖਿਲਾੜੀ ਸਮਝਣਾ। ਕਿਹੜਾ ਖਿਲਾੜੀ? ਕਿ मैं एक ऐसा खिलाड़ी हूं जो किस्मत और मुश्किल को देता मात है। मैं एक ऐसा खिलाड़ी हूं जो किस्मत और मुश्किल को देता मात है। ਹੁਣ ਅਗਲੀ ਲਾਈਨ ਇਹ ਵੀ ਯਾਦ ਰੱਖਣਾ कि मैं हर दिन जीतने का ढंग सीख रहा हूं, क्योंकि सिखाने वाला कोच मेरा मालिक जो मेरे, ਮੇਰਾ ਮਾਲਿਕ ਜੋ ਮੇਰੇ, ਮੇਰਾ ਮਾਲਿਕ ਜੋ ਮੇਰੇ। ਭਾਈ ਯਾਦ ਰੱਖੋ, ਸਤਸੰਗ ਚ ਆਉਂਦੇ ਰਹੋਗੇ, ਸਿੱਖਦੇ ਰਹੋਗੇ, ਤਾਂ ਤੁਸੀਂ ਕਿਸਮਤ ਨੂੰ ਵੀ ਮਾਤ ਦੋਗੇ ਔਰ ਹਰ ਮੁਸੀਬਤ ਨੂੰ ਵੀ ਮਾਤ ਦੇ ਕੇ ਸਫਲਤਾ ਦੀ ਮੰਜ਼ਿਲ ਤੱਕ ਪਹੁੰਚੋਗੇ। ਬਸ ਸਿੱਖਦੇ ਜਾਓ, ਸਿੱਖਣ ਨੂੰ ਤਿਆਰ ਰਹੋ। ਔਰ ਪਹਿਲਾ ਪੁਆਇੰਟ ਜਿੱਦਾਂ ਦੱਸਿਆ ਕਿ ਪਦਾਰਥਾਂ ਪਿੱਛੇ ਆਪਣੇ ਦਿਲ ਦੇ ਸਕੂਨ ਨੂੰ, ਚੀਜ਼ ਚਲੀ ਜਾਵੇ ਉਹ ਕੋਈ ਨਹੀਂ ਗਈ, ਆ ਸਕੂਨ ਨੂੰ ਰੱਖਾਂ, ਕਿਉਂਕਿ ਜ਼ਿੰਦਗੀ ਚੀਜ਼ਾਂ ਨਾਲ ਨਹੀਂ, ਦਿਲ ਦੇ ਸਕੂਨ ਨਾਲ ਖੂਬਸੂਰਤ ਹੁੰਦੀ ਹੈ। ਚੀਜ਼ਾਂ ਲੱਖਾਂ ਹੋਣ, ਅੰਦਰ ਖੁਸ਼ੀ ਨਾ ਹੋਵੇ, ਸਕੂਨ ਨਾ ਹੋਵੇ, ਤਾਂ ਕੀ ਫਾਇਦਾ ਚੀਜ਼ਾਂ ਦਾ? ਹੁਣ ਇਹ ਦੇਖੋ ਕਿ ਮੈਨੂੰ ਸਕੂਨ ਕਿਹੜੀ ਚੀਜ਼ ਨਾਲ ਮਿਲਦਾ। ਅਗਰ ਤੁਹਾਨੂੰ ਉਹਦੇ ਦਰਸ਼ਨਾਂ ਨਾਲ ਸਕੂਨ ਮਿਲਦਾ ਹੈ, ਅਗਰ ਤੁਹਾਨੂੰ ਰੱਬ ਦੇ ਨਾਮ ਨਾਲ ਸਕੂਨ ਮਿਲਦਾ ਹੈ, ਤਾਂ ਫਿਰ ਸਹੀ ਜਗ੍ਹਾ ਤੁਸੀਂ ਤਾਰ ਜੋੜੀ ਹੋਈ ਹੈ। ਸਮਝਦੇ ਹੋ ਕਿ ਨਹੀਂ? ਤਾਂ ਜੇ ਦੁਨੀਆ ਦੀ ਚੀਜ਼ਾਂ ਨਾਲ ਸਕੂਨ ਮਿਲਦਾ ਹੈ, ਤਾਂ ਅੱਜ ਚੀਜ਼ ਹੈ, ਕੱਲ੍ਹ ਨੂੰ ਜਾਏਗੀ, ਤਾਂ ਦੁੱਖ ਵੀ।
ਸਮਝਦੇ ਹੋ ਕਿ ਨਹੀਂ? ਹੁਣ ਬਾਬਾ ਫਰੀਦ ਵੀ ਰੋਂਦੇ ਸੀ, ਪਰ ਕਾਹਦੀ? ਆਪਣੇ ਮੁਰਸ਼ਦ ਦੀ ਯਾਦ ਵਿੱਚ। ਉਹ ਕਹਿੰਦੇ ਮੁਰਸ਼ਦ ਦੀ ਯਾਦ 'ਚ ਰੋਣ ਵਾਲੀ ਅੱਖ ਸਫਲ ਹੋ ਜਾਂਦੀ ਹੈ, ਤਾਂ ਜਿਹੜਾ ਦੁਨੀਆ ਪਿੱਛੇ ਰੋਂਦਾ ਹੈ ਉਹ ਕਦੀ ਸੁਖੀ। ਕਿਸੇ ਨੇ ਪੁੱਛਿਆ ਬਾਬਾ ਫਰੀਦ ਨੂੰ ਕਿ ਇੱਡਾ ਉੱਚਾ ਰੁਤਬਾ ਕਿੱਦਾਂ ਮਿਲਿਆ? ਉਹ ਕਹਿੰਦੇ ਮੁਰਸ਼ਦ ਨਾਲ ਇਸ਼ਕ ਕਰਕੇ। ਜਰਾ ਗੌਰ ਕਰਨ ਵਾਲੀ, ਤਾਂ ਹੀ ਕਹਿੰਦੇ ਜਿਨ ਪ੍ਰੇਮ ਕੀਓ। ਸੋ ਇਹ ਇਸ਼ਕ ਜਦੋਂ ਰੱਬ ਨਾਲ ਹੋਵੇ ਤਾਂ ਰੁਤਬੇ ਨੂੰ ਬੁਲੰਦ ਕਰਦਾ ਹੈ, ਤਾਂ ਉਹੀ ਦੁਨੀਆ ਨਾਲ ਹੋਵੇ ਤਾਂ ਕਿਤੇ ਨਾ ਕਿਤੇ ਦੁੱਖ। ਸਮਝਦੇ ਹੋ ਕਿ ਨਹੀਂ? ਇਸ ਲਈ ਚੀਜ਼ਾਂ ਪਿੱਛੇ ਆਪਣੀ ਜ਼ਿੰਦਗੀ ਦੇ ਸਕੂਨ ਨੂੰ ਖਰਾਬ, ਚੀਜ਼ ਜਾਵੇ ਤਾਂ ਸੋਚੋ ਗਈ, ਹੁਣ ਮੈਂ ਇਹਨੂੰ ਠੀਕ ਤਾਂ ਕਰ ਨਹੀਂ ਸਕਦਾ, ਦਿਲ ਦੇ ਸਕੂਨ ਨੂੰ ਬਚਾਵਾਂ। ਸਮਝਦੇ ਹੋ ਕਿ ਨਹੀਂ? ਔਰ ਦੂਜਾ ਪੁਆਇੰਟ ਹੁਣ ਦੱਸਣ ਲੱਗੇ, ਇਹ ਵੀ ਯਾਦ ਰੱਖਣਾ। ਦੂਜਾ ਪੁਆਇੰਟ कि अपने आने वाले कल के लिए सबसे अच्छी तैयारी, अपने आने वाले कल के लिए सबसे अच्छी तैयारी यही है। ਪਤਾ ਕਿਹੜੀ ਤਿਆਰੀ ਹੈ? ਅਗਰ ਤੁਸੀਂ ਚਾਹੁੰਦੇ ਤੁਹਾਡਾ ਆਉਣ ਵਾਲਾ ਕੱਲ ਅੱਛਾ ਹੋਵੇ, ਤੁਹਾਡਾ ਆਉਣ ਵਾਲਾ ਕੱਲ ਖੁਸ਼ੀਆਂ ਭਰਿਆ ਹੋਵੇ, ਤਾਂ ਕਿਸੇ ਨੂੰ ਹੱਥ ਦਿਖਾਉਣ ਦੀ ਲੋੜ ਨਹੀਂ, ਕਿਸੇ ਨੂੰ ਯੰਤਰੀ ਦਿਖਾਉਣ ਦੀ ਲੋੜ ਨਹੀਂ, ਕਿਸੇ ਨੂੰ ਗ੍ਰਹਿਾਂ ਬਾਰੇ ਪੁੱਛਣ ਦੀ ਲੋੜ ਨਹੀਂ। ਹੁਣ ਤੁਸੀਂ ਚਾਹੁੰਦੇ ਹੋ ਆਉਣ ਵਾਲਾ ਕੱਲ ਅੱਛਾ ਹੋਵੇ, ਤਾਂ ਉਹਦੀ ਤਿਆਰੀ ਸਭ ਤੋਂ ਵਧੀਆ ਪਤਾ ਕਿਹੜੀ ਹੈ? आपका आने वाला कल अच्छा हो, उसकी सबसे बड़ी तैयारी यही है कि आज कुछ अच्छा करो। ਕਿਹੜੀ ਤਿਆਰੀ ਆਉਣ ਵਾਲੇ ਕੱਲ ਨੂੰ ਅੱਛਾ ਕਰਨ ਦੀ? आज ਕੁਛ, ਅਗਰ ਤੁਸੀਂ ਅੱਜ ਕੁਛ ਅੱਛਾ ਕਰਦੇ ਹੋ ਤੇ ਤਿਆਰੀ ਆ, ਅੱਜ ਅੱਛਾ ਕਰੋਗੇ ਤਾਂ ਆਉਣ ਵਾਲਾ ਕੱਲ ਤੁਹਾਡਾ ਆਪਣੇ ਆਪ ਹੀ ਅੱਛਾ। ਅੱਜ ਕੁਛ ਬੁਰਾ ਕਰੋਗੇ ਤਾਂ ਆਉਣ ਵਾਲਾ ਕੱਲ ਆਪੇ ਬੁਰਾ। ਹੁਣ ਤੁਸੀਂ ਚੈੱਕ ਕਰਨਾ, ਮੈਂ ਜੋ ਕਰ ਰਿਹਾ ਅੱਛਾ ਕਰ ਰਿਹਾ ਜਾਂ ਟਾਈਮ ਫਾਲਤੂ ਚ ਗਵਾ ਰਿਹਾ।